Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਮੁਫਤ ਰਾਸ਼ਨ ਲੈ ਰਹੇ ਲੋਕਾਂ ਲਈ ਵੱਡੀ ਖੁਸ਼ਖਬਰੀ, ਸਰਕਾਰ ਨੇ ਜਾਰੀ ਕੀਤੇ ਨਵੇਂ ਹੁਕਮ। ਸੁਖਬੀਰ ਬਾਦਲ ਤੇ ਹਮਲੇ ਦੇ ਮਾਮਲੇ 'ਚ ਹਾਈ ਕੋਰਟ 'ਚ ਹੋਈ ਸੁਣਵਾਈ, Bhagwant Mann ਸਰਕਾਰ ਨੂੰ ਹਾਈ ਕੋਰਟ ਨੇ ਜਾਰੀ ਕੀਤਾ ਨੋਟਿਸ। ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਬਾਰੇ ਅਦਾਲਤ ਨੇ ਸੁਣਾਇਆ ਵੱਡਾ ਫੈਸਲਾ, ਪੁਲਿਸ ਨੂੰ ਮੁੜ ਮਿਲਿਆ ਦੋ ਦਿਨਾਂ ਦਾ ਰਿਮਾਂਡ। ਸ਼੍ਰੋਮਣੀ ਅਕਾਲੀ ਦਲ ਬਾਰੇ ਮਨਪ੍ਰੀਤ ਇਆਲੀ ਦਾ ਵੱਡਾ ਬਿਆਨ, ਸ਼ਰੇਆਮ ਕੀਤੇ ਖੁਲਾਸੇ। ਲੋਕ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਲਈ ਹੋਈ ਮੁਲਤਵੀ, ਕੁੱਲ ਸੋਲਾਂ ਬਿੱਲ ਹੋਏ ਪਾਸ। ਮਜੀਠੀਆ ਡਰੱਗ ਮਾਮਲੇ 'ਚ ਆਇਆ ਨਵਾਂ ਮੋੜ, ਮਾਮਲੇ 'ਚ ਐਸਆਈਟੀ ਨੇ ਮੋਹਾਲੀ ਕੋਰਟ ਦਾ ਕੀਤਾ ਰੁਖ, ਮੰਗਿਆ ਸਰਚ ਵਾਰੰਟ। ਪੰਜਾਬ 'ਚ ਗਰਮੀ ਤੋੜੇਗੀ ਰਿਕਾਰਡ, ਮੌਸਮ ਵਿਭਾਗ ਨੇ ਦਿੱਤੀ ਚੇਤਾਵਨੀ। ਰਾਣਾ ਗੁਰਜੀਤ ਸਣੇ ਰਾਣਾ ਇੰਦਰ ਪ੍ਰਤਾਪ ਖਿਲਾਫ ਈਡੀ ਦੀ ਵੱਡੀ ਕਾਰਵਾਈ, ਬਾਈ ਕਰੋੜ ਦੀ ਪ੍ਰਾਪਰਟੀ ਕੀਤੀ ਸੀਲ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਅੱਠਵੀਂ ਸ਼੍ਰੇਣੀ ਦੀ ਸਾਲਾਨਾ ਪ੍ਰੀਖਿਆ ਦਾ ਨਤੀਜਾ ਐਲਾਨਿਆ, ਹੁਸ਼ਿਆਰਪੁਰ ਦੇ ਪੁਨੀਤ ਸ਼ਰਮਾ ਨੇ ਮਾਰੀ ਬਾਜੀ। ਪੰਜਾਬ ਦੇ ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਰਾਸ਼ਨ ਕਾਰਡ ਸਕੀਮ ਤਹਿਤ ਕਣਕ ਦਾ ਲਾਭ ਲੈ ਰਹੇ ਲਾਭਪਾਤਰੀਆਂ ਲਈ ਆਪਣੇ ਕਾਰਡ 'ਚ ਦਰਜ ਸਮੂਹ ਪਰਿਵਾਰਕ ਮੈਂਬਰਾਂ ਦੀ ਕੇਵਾਈਸੀ ਕਰਵਾਉਣ ਲਈ ਸਰਕਾਰ ਨੇ ਤਰੀਕ ਵਧਾ ਕੇ ਇਕੱਤੀ ਮਾਰਚ ਤੋਂ ਹੁਣ ਤੀਹ ਅਪ੍ਰੈਲ ਕਰ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਇੰਚਾਰਜ ਤੇ ਚੇਅਰਮੈਨ ਨਗਰ ਸੁਧਾਰ ਟਰੱਸਟ ਨੇ ਗੱਲਬਾਤ ਕਰਦੇ ਹੋਏ ਸਾਰੇ ਹੀ ਰਾਸ਼ਨ ਕਾਰਡ ਵਾਲੇ ਪਰਿਵਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਭਾਵੇਂ ਰਾਸ਼ਨ ਲੈਂਦੇ ਹਨ ਜਾਂ ਨਹੀਂ, ਉਹ ਸਾਰੇ ਆਪਣੇ ਰਾਸ਼ਨ ਕਾਰਡਾਂ ਦੀ ਈ ਕੇ ਵਾਈ ਸੀ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਲਾਜ਼ਮੀ ਕਰਵਾ ਲੈਣ। ਉਹਨਾਂ ਦੱਸਿਆ ਕਿ ਜ਼ਿਲ੍ਹੇ 'ਚ ਸਮਾਰਟ ਰਾਸ਼ਨ ਕਾਰਡ ਸਕੀਮ ਤਹਿਤ ਕਣਕ ਦਾ ਲਾਭ ਲੈ ਰਹੇ ਲਾਭਪਾਤਰੀਆਂ ਲਈ ਆਪਣੇ ਕਾਰਡ 'ਚ ਦਰਜ ਸਮੂਹ ਪਰਿਵਾਰਕ ਮੈਂਬਰਾਂ ਦੀ ਈ ਕੇ ਵਾਈ ਸੀ ਕਰਵਾਉਣ ਲਈ ਸਰਕਾਰ ਨੇ ਤਰੀਕ ਵਧਾ ਕੇ ਇਕੱਤੀ ਮਾਰਚ ਤੋਂ ਹੁਣ ਤੀਹ ਅਪ੍ਰੈਲ ਕਰ ਦਿੱਤੀ ਹੈ। ਉਹਨਾਂ ਨੇ ਸਾਰੇ ਲਾਭਪਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਨੇੜਲੇ ਰਾਸ਼ਨ ਡਿਪੂ ਹੋਲਡਰ ਨਾਲ ਤਾਲਮੇਲ ਕਰਦੇ ਹੋਏ ਤੀਹ ਅਪ੍ਰੈਲ ਤੱਕ ਈ ਕੇ ਵਾਈ ਸੀ ਕਰਵਾਉਣੀ ਯਕੀਨੀ ਬਣਾਉਣ, ਤਾਂ ਜੋ ਸਰਕਾਰੀ ਸਕੀਮ ਦਾ ਲਾਭ ਲੈਣ ਲਈ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸ ਤੋਂ ਪਹਿਲਾਂ ਇਸ ਲਈ ਇਕੱਤੀ ਮਾਰਚ ਆਖਰੀ ਤਾਰੀਖ ਸੀ। ਪੰਜਾਬ ਹਰਿਆਣਾ ਹਾਈ ਕੋਰਟ 'ਚ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲੇ ਦੇ ਮਾਮਲੇ 'ਚ ਸੁਣਵਾਈ ਹੋਈ ਹੈ, ਜਿਸ ਦੌਰਾਨ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਹਨ। ਦੱਸ ਦਈਏ ਕਿ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਕੇ ਮਾਮਲੇ ਦੀ ਸੀਬੀਆਈ ਜਾਂ ਐਨਆਈਏ ਤੋਂ ਉੱਚ ਪੱਧਰੀ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਪਟੀਸ਼ਨ ਤੇ ਸੁਖਬੀਰ ਸਿੰਘ ਬਾਦਲ ਦੇ ਵਕੀਲ senior advocate R S Cheema ਨੇ ਅਦਾਲਤ ਨੂੰ ਕਿਹਾ ਕਿ ਇਸ ਮਾਮਲੇ ਦੀ ਜਾਂਚ ਐਨਆਈਏ ਨੂੰ ਸੌਂਪੀ ਜਾਣੀ ਚਾਹੀਦੀ ਹੈ, ਕਿਉਂਕਿ ਮੁੱਖ ਦੋਸ਼ੀ ਨਰੈਣ ਚੌੜਾ ਅੱਤਵਾਦੀ ਗਤੀਵਿਧੀਆਂ ਵਿੱਚ ਸ਼ਾਮਿਲ ਰਿਹਾ ਹੈ। ਵਕੀਲ ਨੇ ਕਿਹਾ ਕਿ ਪੰਜਾਬ ਪੁਲਿਸ ਦੀ ਜਾਂਚ ਸਵਾਲਾਂ ਦੇ ਘੇਰੇ ਵਿੱਚ ਹੈ, ਕਿਉਂਕਿ ਅੱਜ ਤੱਕ ਪੰਜਾਬ ਪੁਲਿਸ ਨੇ ਸੁਖਬੀਰ ਸਿੰਘ ਬਾਦਲ ਦਾ ਬਿਆਨ ਵੀ ਦਰਜ ਨਹੀਂ ਕੀਤਾ, ਭਾਵੇਂ ਕਿ ਉਹਨਾਂ 'ਤੇ ਹਮਲਾ ਹੋਇਆ ਸੀ। ਇਸ ਤੋਂ ਇਲਾਵਾ ਹੇਠਲੀ ਅਦਾਲਤ ਨੇ ਵੀ ਪੁਲਿਸ ਦੀ ਜਾਂਚ 'ਤੇ ਸਵਾਲ ਖੜ੍ਹੇ ਕੀਤੇ ਹਨ। ਉਪਰੰਤ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਮਾਮਲੇ 'ਚ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਹਨ, ਜਿਸ 'ਤੇ ਸਰਕਾਰ ਨੇ ਕਿਹਾ ਕਿ ਉਹ ਅੱਜ ਹੀ ਸੁਖਬੀਰ ਬਾਦਲ ਦਾ ਬਿਆਨ ਦਰਜ ਕਰਨ ਲਈ ਤਿਆਰ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਤੀਹ ਅਪ੍ਰੈਲ ਤੱਕ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਹਨ। ਬਰਖਾਸਤ ਮਹਿਲਾ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਨੂੰ ਮੁੜ ਬਠਿੰਡਾ ਕੋਰਟ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਅਦਾਲਤ ਨੇ ਪੁਲਿਸ ਨੂੰ ਮਹਿਲਾ ਕਾਂਸਟੇਬਲ ਦਾ ਮੁੜ ਦੋ ਦਿਨਾਂ ਦਾ ਰਿਮਾਂਡ ਦਿੱਤਾ ਹੈ। ਇਸ ਦੇ ਨਾਲ ਹੀ ਮਹਿਲਾ ਦੇ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਨਾਮਜ਼ਦ ਕੀਤਾ ਹੈ। ਪੁਲਿਸ ਜਲਦੀ ਹੀ ਉਸ ਨੂੰ ਵੀ ਗ੍ਰਿਫਤਾਰ ਕਰੇਗੀ। ਪੁਲਿਸ ਵੱਲੋਂ ਮਹਿਲਾ ਦੀ ਜਾਇਦਾਦ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਐਂਟੀ ਨਾਰਕੋਟਿਕ ਟਾਸਕ ਫੋਰਸ ਨੇ ਮਾਨਸਾ ਪੁਲਿਸ ਲਾਈਨ 'ਚ ਤਾਇਨਾਤ ਇੱਕ ਬਰਖਾਸਤ ਮਹਿਲਾ ਪੁਲਿਸ ਕਾਂਸਟੇਬਲ ਨੂੰ ਸਤਾਰਾਂ ਪੁਆਇੰਟ ਇਕੱਤਰ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ। ਬਰਖਾਸਤ ਮਹਿਲਾ ਕਾਂਸਟੇਬਲ ਦੀ ਪਹਿਚਾਣ ਅਮਨਦੀਪ ਕੌਰ ਨਿਵਾਸੀ ਪਿੰਡ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਵਜੋਂ ਹੋਈ ਹੈ। ਪੁਲਿਸ ਨੇ ਬੀਤੇ ਦਿਨੀ ਸਖਤ ਕਾਰਵਾਈ ਕਰਦਿਆਂ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਨਸ਼ਿਆਂ ਸੰਬੰਧੀ ਕੇਸ 'ਚ ਸ਼ਾਮਿਲ ਹੋਣ ਕਾਰਨ ਬਰਖਾਸਤ ਕਰ ਦਿੱਤਾ ਸੀ। ਦੱਸਣਯੋਗ ਹੈ ਕਿ ਉਕਤ ਬਰਖਾਸਤ ਮਹਿਲਾ ਕਾਂਸਟੇਬਲ ਇੰਸਟਾਗ੍ਰਾਮ 'ਤੇ ਵੀ ਬਹੁਤ ਮਸ਼ਹੂਰ ਹੈ। ਉਸ ਦੀਆਂ ਨਿੱਤ ਨਵੀਆਂ ਰੀਲਾਂ ਇੰਸਟਾਗ੍ਰਾਮ ਉੱਤੇ ਦੇਖਣ ਨੂੰ ਮਿਲਦੀਆਂ ਹਨ। ਬੀਤੇ ਦਿਨੀ ਗੁਰਦਾਸਪੁਰ 'ਚ ਹੋਈ ਪੰਜ ਮੈਂਬਰੀ ਭਰਤੀ ਕਮੇਟੀ ਦੀ ਬੈਠਕ ਦੌਰਾਨ ਵਿਧਾਇਕ ਮਨਪ੍ਰੀਤ ਇਆਲੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਤਾਂ ਭਰਤੀ ਮੁਹਿੰਮ ਦਾ ਡਟ ਕੇ ਸਾਥ ਦਿਓ। ਲਿਖਤੀ ਤੌਰ 'ਤੇ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਹੈ, ਜਿਸ ਕਰਕੇ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਸ ਤੋਂ ਬਾਅਦ ਸਿੰਘ ਸਾਹਿਬਾਨ ਵੱਲੋਂ ਹੁਕਮ ਜਾਰੀ ਹੋਏ ਹਨ। ਉਹਨਾਂ ਦੇ ਹੁਕਮਾਂ ਦੀ ਪਾਲਣਾ ਅਸੀਂ ਕਰ ਰਹੇ ਹਾਂ। ਸਾਡੀ ਭਰਤੀ ਮੁਹਿੰਮ ਨੂੰ ਰੋਕਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਲੇਕਿਨ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਲਹਿਰ ਚੱਲੀ ਹੈ, ਉਸ ਨੂੰ ਰੋਕਿਆ ਨਹੀਂ ਜਾ ਸਕਿਆ। ਵਿਧਾਇਕ ਮਨਪ੍ਰੀਤ ਇਆਲੀ ਨੇ ਦੱਸਿਆ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਫਿਰ ਸੋਧਾ ਸਾਧ ਨੂੰ ਮੁਆਫੀ ਦਿੱਤੀ ਗਈ, ਦੋ ਨੌਜਵਾਨਾਂ ਨੂੰ ਪੁਲਿਸ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਉਸ ਸਮੇਂ ਤੋਂ ਸਿੱਖ ਕੌਮ ਅੰਦਰ ਰੋਸ ਸੀ, ਸਾਡੇ ਵੀ ਮਨ ਵਿੱਚ ਰੋਸ ਸੀ। ਅਸੀਂ ਪਾਰਟੀ ਨਾਲ ਗੱਲ ਕੀਤੀ ਕਿ ਜੋ ਹੋ ਰਿਹਾ ਉਹ ਗਲਤ ਹੈ, ਪਰ ਸਾਡੀ ਕੋਈ ਗੱਲ ਨਹੀਂ ਮੰਨੀ ਗਈ, ਜਿਸ ਦੇ ਨਤੀਜੇ ਪਾਰਟੀ ਨੂੰ ਭੁਗਤਣੇ ਪਏ। ਲੋਕ ਸਭਾ ਸਪੀਕਰ ਓਮ ਬਿਰਲਾ ਨੇ ਸ਼ੁੱਕਰਵਾਰ ਨੂੰ ਸਦਨ ਦੀ ਕਾਰਵਾਈ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤੀ, ਇਹ ਕਹਿੰਦੇ ਹੋਏ ਕਿ ਸੈਸ਼ਨ ਦੌਰਾਨ ਵਕਫ਼ ਸੋਧ ਬਿੱਲ ਸਮੇਤ ਸੋਲਾਂ ਬਿੱਲ ਪਾਸ ਹੋ ਗਏ ਹਨ। ਵਿਰੋਧੀ ਧਿਰ ਦੇ ਮੈਂਬਰਾਂ ਦੇ ਹੰਗਾਮੇ ਅਤੇ ਨਾਅਰੇਬਾਜ਼ੀ ਦੇ ਵਿਚਕਾਰ ਉਹਨਾਂ ਕਿਹਾ ਕਿ ਬਜਟ ਸੈਸ਼ਨ ਵਿੱਚ ਛੱਬੀ ਬੈਠਕਾਂ ਹੋਈਆਂ ਅਤੇ ਕੁੱਲ ਉਤਪਾਦਕਤਾ ਇੱਕ ਸੌ ਅਠਾਰਾਂ ਪ੍ਰਤੀਸ਼ਤ ਤੋਂ ਵੱਧ ਰਹੀ ਹੈ। ਰਾਸ਼ਟਰਪਤੀ ਦੇ ਭਾਸ਼ਣ ਤੇ ਧੰਨਵਾਦ ਪ੍ਰਸਤਾਵ ਤੇ ਚਰਚਾ ਵਿੱਚ ਇੱਕ ਸੌ ਤਿਹੱਤਰ ਮੈਂਬਰਾਂ ਨੇ ਹਿੱਸਾ ਲਿਆ। ਬਿਰਲਾ ਨੇ ਕਿਹਾ ਕਿ ਸਦਨ ਵਿੱਚ ਕੇਂਦਰੀ ਬਜਟ ਤੇ ਚਰਚਾ 'ਚ ਇੱਕ ਸੌ ਉਣਹੱਤਰ ਮੈਂਬਰਾਂ ਨੇ ਹਿੱਸਾ ਲਿਆ, ਜਦੋਂ ਕਿ ਦਸ ਸਰਕਾਰੀ ਬਿੱਲ ਪੇਸ਼ ਕੀਤੇ ਗਏ ਅਤੇ ਸੈਸ਼ਨ ਦੌਰਾਨ ਵਕਫ਼ ਸੋਧ ਬਿੱਲ ਦੋ ਹਜ਼ਾਰ ਪੱਚੀ ਸਮੇਤ ਸੋਲਾਂ ਬਿੱਲ ਪਾਸ ਕੀਤੇ ਗਏ। ਉਹਨਾਂ ਕਿਹਾ ਕਿ ਸੈਸ਼ਨ 'ਚ ਤਿੰਨ ਅਪ੍ਰੈਲ ਤੱਕ ਸਿਫਰ ਕਾਲ ਦੌਰਾਨ ਦੋ ਸੌ ਦੋ ਮੈਂਬਰਾਂ ਨੇ ਜਨਤਕ ਮਹੱਤਵ ਦੇ ਮੁੱਦੇ ਉਠਾਏ, ਜੋ ਕਿ ਸਦਨ 'ਚ ਇੱਕ ਰਿਕਾਰਡ ਹੈ। ਮਜੀਠੀਆ ਡਰੱਗ ਮਾਮਲੇ 'ਚ ਨਵਾਂ ਮੋੜ ਸਾਹਮਣੇ ਆਇਆ ਹੈ। ਇਸ ਮਾਮਲੇ 'ਚ ਐਸਆਈਟੀ ਨੇ ਮੋਹਾਲੀ ਕੋਰਟ ਦਾ ਰੁਖ ਕੀਤਾ ਹੈ। ਐਸਆਈਟੀ ਨੇ ਪਟੀਸ਼ਨ ਦਾਇਰ ਕਰਕੇ ਸਰਚ ਵਾਰੰਟ ਮੰਗਿਆ ਹੈ। ਅਦਾਲਤ 'ਚ ਪੰਜ ਅਪ੍ਰੈਲ ਯਾਨੀ ਅੱਜ ਇਸ ਮਾਮਲੇ 'ਚ ਸੁਣਵਾਈ ਹੋਵੇਗੀ। ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਬਿਕਰਮ ਮਜੀਠੀਆ ਦੇ ਨਸ਼ਾ ਤਸਕਰੀ ਨਾਲ ਜੁੜੇ ਮਾਮਲੇ 'ਚ ਨਵਾਂ ਮੋੜ ਸਾਹਮਣੇ ਆਇਆ ਹੈ। ਇਸ ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਨੇ ਮੋਹਾਲੀ ਕੋਰਟ 'ਚ ਅਰਜ਼ੀ ਦਾਇਰ ਕਰਕੇ ਸਰਚ ਵਾਰੰਟ ਦੀ ਮੰਗ ਕੀਤੀ ਹੈ। ਜਿਵੇਂ ਹੀ ਇਹ ਗੱਲ ਮਜੀਠੀਆ ਦੇ ਵਕੀਲਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਵੀ ਕੋਰਟ 'ਚ ਅਰਜ਼ੀ ਦਾਇਰ ਕਰਕੇ ਐਸਆਈਟੀ ਵੱਲੋਂ ਦਿੱਤੀ ਗਈ ਅਰਜ਼ੀ ਦੀ ਕਾਪੀ ਮੰਗੀ ਹੈ। ਉਹਨਾਂ ਨੇ ਇਹ ਵੀ ਪੁੱਛਿਆ ਕਿ ਕਿਹੜੀ ਥਾਂ ਦੀ ਤਲਾਸ਼ੀ ਲੈਣੀ ਹੈ, ਇਸ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਦੂਜੇ ਪਾਸੇ ਸਰਕਾਰ ਵੱਲੋਂ ਪੇਸ਼ ਹੋਏ ਵਕੀਲਾਂ ਨੇ ਇਹ ਅਰਜ਼ੀ ਗਲਤ ਦੱਸੀ ਹੈ। ਹੁਣ ਇਸ ਮਾਮਲੇ 'ਚ ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਦੀ ਈਡੀ ਨੇ ਬਾਈ ਕਰੋੜ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ। ਈਡੀ ਵੱਲੋਂ ਦਿੱਤੀ ਜਾਣਕਾਰੀ ਮੁਤਾਬਿਕ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਦੀ ਸ਼ੂਗਰ ਦੀ ਵੱਖ-ਵੱਖ ਥਾਵਾਂ ਤੇ ਬਾਈ ਕਰੋੜ ਦੀ ਜਾਇਦਾਦ ਨੂੰ ਜ਼ਬਤ ਕੀਤਾ ਗਿਆ ਹੈ। ਇਹ ਕਾਰਵਾਈ ਐਫਈਐਮਏ ਦੇ ਅਧੀਨ ਕੀਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਵਿਦੇਸ਼ੀ ਬੈਂਕਾਂ ਤੋਂ ਕਰੀਬ ਸੌ ਕਰੋੜ ਯਾਨੀ ਕਿ ਅਠਾਰਾਂ ਮਿਲੀਅਨ ਸ਼ੇਅਰ ਹੋਲਡਰ ਦੇ ਜ਼ਰੀਏ ਲੋਨ ਲਿਆ ਗਿਆ ਸੀ, ਜਿਸ ਦੇ ਬਾਰੇ ਐਸ ਬੀ I ਅਤੇ ਆਰ ਬੀ I ਨੂੰ ਜਾਣਕਾਰੀ ਨਹੀਂ ਦਿੱਤੀ ਗਈ ਸੀ। ਇਸ ਮਾਮਲੇ ਦੇ ਵਿੱਚ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਰਾਣਾ ਗੁਰਜੀਤ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਕੋਲੋਂ ਵੀ ਈਡੀ ਵੱਲੋਂ ਪੁੱਛਗਿੱਛ ਕੀਤੀ ਗਈ ਸੀ। ਇਸ ਮਾਮਲੇ 'ਚ ਜੀ ਡੀ ਆਰ ਨੂੰ ਅਣਦੇਖਾ ਕੀਤਾ ਗਿਆ ਹੈ। ਈਡੀ ਮੁਤਾਬਿਕ ਇਹ ਕਾਰਵਾਈ ਫੇਮਾ ਉੱਨੀ ਸੌ ਨੜਿਨਵੇਂ ਦੀ ਧਾਰਾ ਸੈਂਤੀ ਏ ਤਹਿਤ ਕੀਤੀ ਗਈ ਹੈ। ਈਡੀ ਮੁਤਾਬਿਕ ਇਸ ਕੰਪਨੀ ਨੇ ਫੇਮਾ ਉੱਨੀ ਸੌ ਨੜਿਨਵੇਂ ਦੀ ਧਾਰਾ ਚਾਰ ਦੀ ਉਲੰਘਣਾ ਕਰਦਿਆਂ ਵਿਦੇਸ਼ 'ਚ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ੀ ਮੁਦਰਾ ਰੱਖੀ ਹੈ। ਈਡੀ ਨੇ ਰਾਣਾ ਸ਼ੂਗਰ ਲਿਮਟਿਡ, ਇਸ ਦੇ ਪ੍ਰਮੋਟਰਾਂ, ਡਾਇਰੈਕਟਰਾਂ ਅਤੇ ਹੋਰ ਲੋਕਾਂ ਵਿਰੁੱਧ ਫੇਮਾ ਤਹਿਤ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਂਚ ਗਲੋਬਲ ਡਿਪੋਜ਼ਟਰੀ ਰਸੀਦਾਂ ਜਾਰੀ ਕਰਨ ਤੇ ਉਹਨਾਂ ਦੀ ਪੂਰੀ ਰਕਮ ਉਦੇਸ਼ਿਤ ਮਕਸਦ ਲਈ ਨਾ ਵਰਤਣ ਦੇ ਮਾਮਲੇ 'ਚ ਕੀਤੀ ਗਈ ਹੈ। ਈਡੀ ਦੀ ਜਾਂਚ 'ਚ ਸਾਹਮਣੇ ਆਇਆ ਹੈ ਕਿ ਰਾਣਾ ਸ਼ੂਗਰ ਲਿਮਟਿਡ ਨੇ ਜੀ ਡੀ ਆਰ ਦੀ ਪੂਰੀ ਰਕਮ ਭਾਰਤ ਨਹੀਂ ਲਿਆਂਦੀ ਅਤੇ ਬਾਈ ਕਰੋੜ ਦੀ ਰਕਮ ਵਿਦੇਸ਼ ਵਿੱਚ ਹੀ ਰੱਖੀ ਹੈ, ਜੋ ਕਿ ਫੇਮਾ ਉੱਨੀ ਸੌ ਨੜਿਨਵੇਂ ਦੀ ਧਾਰਾ ਚਾਰ ਦੀ ਉਲੰਘਣਾ ਹੈ। ਈਡੀ ਵੱਲੋਂ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ। ਦੋ ਮਹੀਨੇ ਪਹਿਲਾਂ ਇਨਕਮ ਟੈਕਸ ਵਿਭਾਗ ਨੇ ਰਾਣਾ ਗੁਰਜੀਤ ਸਿੰਘ ਦੇ ਘਰ ਤੇ ਟਿਕਾਣਿਆਂ ਤੇ ਛਾਪੇਮਾਰੀ ਵੀ ਕੀਤੀ ਸੀ। ਪਿਛਲੇ ਮਹੀਨੇ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਵੀ ਤਿੰਨ ਪੁਆਇੰਟ ਬਿਆਸੀ ਕਰੋੜ ਦੀ ਰਿਹਾਇਸ਼ੀ ਜਾਇਦਾਦ ਈਡੀ ਵੱਲੋਂ ਅਟੈਚ ਕੀਤੀ ਗਈ ਸੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਫਰਵਰੀ ਮਹੀਨੇ 'ਚ ਕਰਵਾਈ ਗਈ ਅੱਠਵੀਂ ਕਲਾਸ ਦੀ ਸਾਲਾਨਾ ਪ੍ਰੀਖਿਆ ਦੋ ਹਜ਼ਾਰ ਪੱਚੀ ਦਾ ਨਤੀਜਾ ਬੋਰਡ ਦੀ ਵੈੱਬਸਾਈਟ ਉੱਤੇ ਜਾਰੀ ਕੀਤਾ ਗਿਆ ਹੈ। ਅੱਠਵੀਂ ਸ਼੍ਰੇਣੀ ਦੇ ਪ੍ਰੀਖਿਆਰਥੀ ਸਿੱਖਿਆ ਬੋਰਡ ਦੀ ਵੈੱਬਸਾਈਟ ਉੱਤੇ ਜਾ ਕੇ ਆਪਣਾ ਨਤੀਜਾ ਦੇਖ ਸਕਦੇ ਹਨ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਚੇਅਰਮੈਨ ਡਾਕਟਰ ਅਮਰਪਾਲ ਸਿੰਘ ਦੀ ਯੋਗ ਅਗਵਾਈ ਹੇਠ ਮਿਤੀ ਚਾਰ ਚਾਰ ਦੋ ਹਜ਼ਾਰ ਪੱਚੀ ਨੂੰ ਅਕਾਦਮਿਕ ਸਾਲ ਦੋ ਹਜ਼ਾਰ ਚੌਵੀ ਪੱਚੀ ਅੱਠਵੀਂ ਸ਼੍ਰੇਣੀ ਦਾ ਨਤੀਜਾ ਘੋਸ਼ਿਤ ਕੀਤਾ ਗਿਆ ਹੈ। ਐਲਾਨੇ ਨਤੀਜੇ ਅਨੁਸਾਰ ਪੁਨੀਤ ਵਰਮਾ ਪੁੱਤਰ ਅਸ਼ੋਕ ਵਰਮਾ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਏ ਦੋ ਸੌ ਪੱਚੀ ਚੀਫ ਖਾਲਸਾ ਦੀਵਾਨ ਮਾਡਲ ਟਾਊਨ ਹੁਸ਼ਿਆਰਪੁਰ ਨੇ ਸੌ ਪਰਸੈਂਟ ਅੰਕ ਪ੍ਰਾਪਤ ਕਰਦੇ ਹੋਏ ਪਹਿਲਾ ਸਥਾਨ ਹਾਸਲ ਕੀਤਾ ਹੈ।
ਜਿਹੜੀਆਂ ਗਲਤੀਆਂ ਹੋਈਆਂ ਨੇ ਪਿਛਲੇ ਸਮੇਂ ਦੇ ਵਿੱਚ, ਉਹਨਾਂ ਗਲਤੀਆਂ ਕਰਕੇ ਸਾਨੂੰ ਮਾਫ ਨਹੀਂ ਕੀਤਾ ਲੀਡਰਸ਼ਿਪ ਨੂੰ ਪੰਜਾਬ ਦੀ ਸੰਗਤ ਨੇ। ਦੋ ਦਸੰਬਰ ਨੂੰ ਦੁਨੀਆ ਦੇ ਵਿੱਚ ਬੈਠੇ ਇਕੱਲੇ ਸਿੱਖਾਂ ਦੇ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤ ਆ ਕਿ ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ। ਲੇਕਿਨ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ, ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ। ਸਾਡੇ ਜਥੇਦਾਰ ਸਾਹਿਬਾਨ ਦੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਤਿੰਨ ਜਥੇਦਾਰ ਸਾਹਿਬਾਨ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ ਤੇ ਸਮੁੱਚੇ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਮੇਰੇ ਲੀਡਰਸ਼ਿਪ ਨਾਲ ਮੇਰੀ ਬੜੀ ਨੇੜਤਾ ਰਹੀ ਆ, ਬੜੀ ਇਮਾਨਦਾਰੀ ਨਾਲ ਮੈਂ ਆਪਦੇ ਇਲਾਕੇ 'ਚ ਕੰਮ ਕੀਤਾ, ਚੇਅਰਮੈਨ ਹੁੰਦਿਆਂ ਵੀ, ਐਮਐਲਏ ਹੁੰਦਿਆਂ ਵੀ। ਲੇਕਿਨ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਸ ਤੋਂ ਬਾਅਦ ਡੇਰੇ ਨੂੰ ਮਾਫੀ ਦਿੱਤੀ ਗਈ। ਸਾਡੇ ਦੋ ਨੌਜਵਾਨ ਪੁਲਿਸ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ। ਸੋ ਉਸ ਸਮੇਂ ਤੋਂ ਜਿਹੜਾ ਰੋਸ ਸੀ ਕੌਮ ਦੇ ਵਿੱਚ, ਹਰ ਇੱਕ ਸਿੱਖ ਦੇ ਮਨ ਦੇ ਵਿੱਚ ਰੋਸ ਸੀ। ਠੀਕ ਆ, ਜਿਹੜੇ ਪਾਰਟੀ ਵਿੱਚ ਅਸੀਂ ਕੰਮ ਕਰ ਰਹੇ ਸੀ, ਅਸੀਂ ਰੋਸ ਸਾਡੇ ਵੀ ਮਨਾਂ ਵਿੱਚ ਸੀ, ਲੇਕਿਨ ਅਸੀਂ ਫੇਰ ਵੀ ਡਿਸਪਲਿਨ ਦੇ ਵਿੱਚ ਰਹੇ। ਪਾਰਟੀ ਦੇ ਵਿੱਚ ਗੱਲਾਂ ਕੀਤੀਆਂ ਕਿ ਇਹ ਗਲਤ ਹੋ ਰਿਹਾ, ਸਾਡੀ ਮੰਨੀ ਨਹੀਂ ਗਈ। ਨਤੀਜੇ ਪਾਰਟੀ ਨੂੰ ਭੁਗਤਣੇ ਪਏ, ਸਤਾਰਾਂ ਦੇ ਵਿੱਚ ਵੀ, ਉੱਨੀ ਦੇ ਵਿੱਚ ਵੀ, ਬਾਈ ਦੇ ਵਿੱਚ ਵੀ, ਚੌਵੀ ਦੇ ਵਿੱਚ ਵੀ। ਹਰੇਕ ਵਰਕਰ ਨੇ ਜੋ ਸਾਨੂੰ ਜ਼ਮੀਨੀ ਹਕੀਕਤ ਦੱਸੀ, ਅਸੀਂ ਉਹ ਲਿਖ ਕੇ ਪ੍ਰਧਾਨ ਜੀ ਤੱਕ ਪਹੁੰਚਾਈ। ਅਸੀਂ ਜਾ ਕੇ ਦੱਸਿਆ ਕਿ ਵਰਕਰ ਨਾਰਾਜ਼ ਆ, ਲੋਕ ਨਾਰਾਜ਼ ਹੁੰਦੇ ਆ, ਵਰਕਰ ਮਨਾ ਲੈਂਦਾ, ਲੇਕਿਨ ਜਦੋਂ ਵਰਕਰ ਹੀ ਨਾਰਾਜ਼ ਹੋਵੇ ਤਾਂ ਲੋਕਾਂ ਨੂੰ ਕਿਹਨੇ ਮਨਾਉਣਾ? ਵਰਕਰ ਸਾਡੀਆਂ ਨੀਤੀਆਂ ਤੋਂ ਨਾਰਾਜ਼ ਆ। ਵਰਕਰ ਚਾਹੁੰਦਾ ਕਿ ਲੀਡਰਸ਼ਿਪ ਅਸਤੀਫਾ ਦੇ ਕੇ ਅਕਾਲ ਤਖਤ ਸਾਹਿਬ ਤੇ ਗਲਤੀ ਮੰਨ ਕੇ ਕੁਝ ਸਮੇਂ ਲਈ ਪਿੱਛੇ ਹਟ ਜਾਵੇ, ਚਾਹੇ ਕੋਈ ਪੰਜ ਮੈਂਬਰੀ ਕਮੇਟੀ, ਚਾਹੇ ਕੋਈ ਪ੍ਰੈਜ਼ੀਡੀਅਮ ਬਣਾ ਦਿਓ, ਲੇਕਿਨ ਸਾਡੀ ਗੱਲ ਮੰਨੀ ਨਹੀਂ ਗਈ। ਜਵਾਬ ਮਿਲਿਆ ਕਿ ਇਹ ਇੱਕ ਵਨ ਮੈਨ ਸ਼ੋਅ ਹੈ, ਸਾਡੀ ਪਾਰਟੀ ਆ, ਤੁਸੀਂ ਸਾਨੂੰ ਕੋਈ ਸਲਾਹ ਨਹੀਂ ਦੇ ਸਕਦੇ, ਤੁਸੀਂ ਕੰਮ ਕਰਨਾ ਕਿ ਨਹੀਂ। ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ ਦੀ ਗੱਲ ਆ, ਤਾਂ ਮੈਂ ਫੈਸਲਾ ਕਰ ਲਿਆ ਸੀ, ਬੇਸ਼ੱਕ ਮੈਂ ਸਿਟਿੰਗ ਐਮਐਲਏ ਸੀ, ਕਿ ਮੈਂ ਆਪਦੀ ਟਰਮ ਪੂਰੀ ਕਰੂੰਗਾ, ਲੇਕਿਨ ਇਸ ਲੀਡਰਸ਼ਿਪ ਦੀ ਅਗਵਾਈ 'ਚ ਕੰਮ ਨਹੀਂ ਕਰਨਾ, ਕਿਉਂਕਿ ਇਹ ਪਾਰਟੀ ਪੰਥ ਦੀ ਪਾਰਟੀ ਆ, ਸਿੱਖਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਆ। ਹਰ ਪੰਜਾਬੀ ਇਸ ਪਾਰਟੀ, ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ, ਉਹਦੇ ਨੁਮਾਇੰਦੇ ਬਹੁਤ ਚੰਗੇ ਕਿਰਦਾਰ ਵਾਲੇ ਆਗੂ ਹੋਣੇ ਚਾਹੀਦੇ ਨੇ। ਸਾਡੀਆਂ ਜਿਹੜੀਆਂ ਸੰਸਥਾਵਾਂ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰ ਲਈਏ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ ਸ਼੍ਰੋਮਣੀ ਅਕਾਲੀ ਦਲ, ਇਹ ਸਾਡੀਆਂ ਜਿਹੜੀਆਂ ਇਹ ਮਹਾਨ ਸੰਸਥਾਵਾਂ ਨੇ, ਸੋ ਇਹਨਾਂ ਦੀ ਮਰਿਆਦਾ ਬਹਾਲ ਕਰਨੀ ਮੈਂ ਸਮਝਦਾ ਕਿ ਇਹ ਸਾਡਾ ਬਹੁਤ ਵੱਡਾ ਇੱਕ ਫਰਜ਼ ਆ, ਕਿਉਂਕਿ ਵਿਅਕਤੀ ਵਿਸ਼ੇਸ਼ ਕੋਈ ਵੀ ਇਹਨਾਂ ਸੰਸਥਾਵਾਂ ਤੋਂ ਵੱਡਾ ਨਹੀਂ ਹੋਣਾ ਚਾਹੀਦਾ। ਸੋ ਇਹੀ ਸਾਡੀ ਲੜਾਈ ਆ ਕਿ ਅਸੀਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਬਹਾਲ ਕਰਨੀ ਆ।
ਮੈਂ ਤੇ ਇਸ ਗੱਲ ਤੇ ਹੈਰਾਨ ਹਾਂ ਕਿ ਮੈਂ ਕਿਸੇ ਨੂੰ ਪੁੱਛ ਰਿਹਾ ਸੀ ਰਾਤੀ ਕਿ ਅਫਸਰ ਨੂੰ ਮੈਂ ਪੁੱਛ ਰਿਹਾ ਸੀ ਕਿ ਯਾਰ ਇਹ ਕਦੋਂ ਕੁ ਦੀ ਮਿਲੀ ਹੈ ਜ਼ੈਡ ਪਲੱਸ ਸੁਰੱਖਿਆ ਜਿਹੜੀ ਹੈ, ਕਦੋਂ ਦੀ ਮਿਲੀ ਤੇ ਜ਼ੈਡ ਪਲੱਸ ਸੁਰੱਖਿਆ ਜਿਹੜੀ ਮਿਲਦੀ ਕਿਹਨਾਂ ਨੂੰ, ਇਹਦਾ ਇਹਦਾ ਕੀ ਪ੍ਰੋਟੋਕਾਲ ਕੀ ਹੈ, ਕਿਹਨੂੰ ਮਿਲਦੀ? ਤੇ ਮੈਂ ਤਾਂ ਹੈਰਾਨ ਹੈ ਕਿ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕੋਈ ਏਦਾਂ ਦੀ ਕੋਈ ਗੱਲ ਨਹੀਂ ਕਿ ਜਿਹਦੇ ਕਰਕੇ ਜ਼ੈਡ ਸਿਕਿਉਰਿਟੀ ਦੀ ਲੋੜ ਹੋਵੇ, ਏਦਾਂ ਦੀ ਕੋਈ ਚੱਕਰ ਨਹੀਂ। ਮੇਰਾ ਤੇ ਪਹਿਲਾ ਸਵਾਲ ਹੈ ਕਿ ਦਿੱਤੀ ਕਿਉਂ ਗਈ ਵਾਪਸ? ਤੇ ਜਿਹੜੀ ਲਈ ਗਈ ਲਈ ਗਈ, ਪਰ ਇਹ ਦਿੱਤੀ ਕਿਉਂ ਗਈ ਜਿਹੜੀ ਏਦਾਂ ਏਦਾਂ ਬੰਦਿਆਂ ਨੂੰ ਤੁਸੀਂ ਪੋਲੀਟੀਕਲੀ ਦੇਖੋ। ਮਜੀਠੀਆ ਸਾਹਿਬ ਦੋ ਹਜ਼ਾਰ ਸੱਤ ਚ ਐਮਐਲਏ ਬਣੇ, ਜੋ ਮੈਨੂੰ ਪਤਾ ਲੱਗਾ ਐਸਟੀਮੇਟਡ ਹੈ, ਹੋ ਸਕਦਾ ਮੈਂ ਕਿਤੇ ਗਲਤ ਕਹਿ ਦਵਾਂ, ਦਸ ਦੇ ਲਾਗੇ ਚਾਗੇ ਉਹਨਾਂ ਨੂੰ ਇਹ ਮਿਲੀ ਹੈ। ਅੱਜ ਕਿੰਨੇ ਸਾਲ ਹੋ ਗਏ, ਇਹਦੇ ਦਰਮਿਆਨ ਕਿੰਨਾ ਨਸ਼ਿਆਂ ਦਾ ਰੌਲਾ ਪਿਆ, ਕਿੰਨਾ ਗੈਂਗਸਟਰ ਦਾ ਰੌਲਾ ਪਿਆ, ਕਿੰਨਾ ਕਿੱਥੇ ਕਿੱਥੇ ਉਹਨਾਂ ਦਾ ਨਾਂ ਲੱਗਾ ਹੈ, ਸਾਰਾ ਤੁਸੀਂ ਜਾਣਦੇ ਹੋ, ਕੇਸ ਚੱਲਦੇ ਆ। ਪਰ ਮੈਂ ਤੇ ਇਸ ਗੱਲ ਤੇ ਆ ਕਿ ਸਰ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਕਦੀ ਤੁਸੀਂ ਮੁੱਛਾਂ ਤੇ ਹੱਥ ਫੇਰਦੇ ਹੋ, ਕਦੀ ਛਾਤੀ ਤੇ ਹੱਥ ਮਾਰਦੇ ਹੋ, ਸਮਝਦੇ ਕਿ ਗੱਲ, ਕਦੀ ਐਨਕ ਲਾ ਲੈਂਦੇ ਹੋ, ਸਪੋਰਟ ਹੀ ਵਾਪਸੀ ਨਹੀਂ ਹੋਈ ਤੇ ਚੀਕਾਂ ਮਤਲਬ ਜਿਹੜੀਆਂ ਵੱਜਣ ਡਹਿ ਪਈਆਂ। ਸਰ ਅਸੀਂ ਉਹ ਲੋਕ ਆ ਜਿਨ੍ਹਾਂ ਦੇ ਅੱਤਵਾਦ ਦੇ ਵਿੱਚ ਤਿੰਨ ਤਿੰਨ ਜੀ ਜਿਹੜੇ ਸ਼ਹੀਦ ਹੋਏ। ਮਜੀਠੀਆ ਸਾਹਿਬ ਦਾ ਜਨਮ ਹੋਇਆ ਛਿਹੱਤਰ ਦੇ ਲਾਗੇ ਚਾਗੇ, ਮੈਨੂੰ ਪੱਕੀ ਡੇਟ ਦਾ ਤਾਂ ਨਹੀਂ ਪਤਾ। ਪੰਜਾਬ ਦੇ ਹਾਲਾਤ ਖਰਾਬ ਹੋਏ ਉਨਾਸੀ ਤੋਂ ਬਾਅਦ, ਉਨਾਸੀ ਤੋਂ ਲੈ ਕੇ ਪਚਾਨਵੇਂ ਤੱਕ ਪੰਜਾਬ ਦਾ ਜਿੰਨਾ ਦੌਰ ਹਾਲਾਤ ਖਰਾਬ ਹੋਏ, ਜੋ ਕਤਲੇਆਮ ਹੋਇਆ, ਆਪਰੇਸ਼ਨ ਬਲੂ ਸਟਾਰ ਹੋਇਆ, ਅਸੀਂ ਸਾਰਾ ਵੇਖਿਆ। ਅਸੀਂ ਕਾਲਜ ਪੜ੍ਹਦੇ ਸੀ, ਸਭ ਆਪਣੇ ਪਿੰਡੇ ਤੇ ਹੰਢਾਇਆ। ਔਰ ਸਾਡੇ ਪਰਿਵਾਰਾਂ ਦੇ ਤਿੰਨ ਤਿੰਨ ਜੀ ਜਿਹੜੇ ਆ ਉਹ ਸ਼ਹੀਦ ਹੋਏ ਉਦੋਂ। ਮੇਰੇ ਦੋ ਭਾਈ, ਇੱਕ ਸਕਾ ਭਾਈ, ਮੇਰਾ ਸਕਾ ਭਣਵਈਆ, ਮੇਰਾ ਤਾਏ ਦਾ ਬੇਟਾ, ਦੋ ਭਰਾ ਇੱਕ ਭਣਵਈਆ। ਐਡੀ ਵੱਡੀ ਕੁਰਬਾਨੀ। ਸਾਨੂੰ ਕਦੀ ਸਿਕਿਉਰਿਟੀ ਨਹੀਂ ਮਿਲੀ ਯਾਰ, ਸਾਨੂੰ ਤਾਂ ਕਦੀ ਕਿਸੇ ਸਿਕਿਉਰਿਟੀ ਦਿੱਤੀ ਨਹੀਂ ਆ। ਹੁਣ ਆ ਜਦੋਂ ਮੰਤਰੀ ਬਣੇ, ਪ੍ਰੋਟੋਕਾਲ ਹਿਸਾਬ ਨਾਲ ਜੋ ਮੰਤਰੀਆਂ ਨੂੰ ਮਿਲਦਾ ਉਹ ਸਾਨੂੰ ਦਿੱਤੀ ਆ। ਨਾ ਤੇ ਸਰ ਕੋਈ ਲੜਾਈ ਲੜੀ ਇਹਨਾਂ ਨੇ। ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਦੇ ਮਸਲੇ ਹੱਲ ਹੋ ਚੁੱਕੇ। ਇਹ ਤਾਂ ਸਰ ਸਿੱਧੇ ਆਏ, ਵੱਡੇ ਘਰਾਂ ਦੇ ਰਿਸ਼ਤੇਦਾਰ ਸੀ ਤੇ ਇਹਨਾਂ ਨੂੰ ਟਿਕਟ ਮਿਲ ਗਈ, ਐਮਐਲਏ ਬਣ ਗਏ, ਵਜ਼ੀਰ ਬਣ ਗਏ। ਤੀਹ ਸਾਲ ਦੀ ਉਮਰ 'ਚ ਇਹ ਐਮਐਲਏ ਵਜ਼ੀਰ ਬਣ ਗਏ। ਸਮਝਦੇ ਦੀ ਗੱਲ? ਇਹਨਾਂ ਨੂੰ ਕੋਈ ਲੜਾਈ ਨਹੀਂ ਲੜਨੀ ਪਈ ਸਰ, ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਨੀ ਪਈ। ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਜ਼ ਸਰ, ਮੇਰੀ ਪਤਨੀ ਮੇਰੇ ਨਾਲ ਲਾਇਸੈਂਸ ਹਥਿਆਰ ਲੈ ਕੇ, ਸਾਡੇ ਕੋਲ ਲਾਇਸੈਂਸ ਵੈਪਨ ਅੱਜ ਵੀ ਹੈ, ਉਹ ਲੈ ਕੇ ਅਸੀਂ ਪਹਿਰਾ ਦਿੰਦੇ, ਅਸੀਂ ਲੜਾਈ ਲੜਦੇ ਰਹੇ ਸਰ। ਅਸੀਂ ਮੁੱਛਾਂ ਤੇ ਹੱਥ ਨਹੀਂ ਫੇਰਦੇ, ਮਾਝੇ ਦੀ ਧਰਤੀ ਤੇ ਰਹਿੰਦੇ ਹਾਂ, ਲੜਨਾ ਜਾਣਦੇ ਹਾਂ। ਚਾਹੇ ਪਰਿਵਾਰ ਸ਼ਹੀਦ ਹੋਏ, ਕਿਸੇ ਦੇ ਅਗਾੜੀ ਝੁਕੇ ਨਹੀਂ ਅਸੀਂ, ਨਾ ਝੁਕਾਂਗੇ। ਸਰ ਤੁਸੀਂ ਨਵਾਂ ਹੀ ਡਰਾਮਾ ਜੀ, ਮੇਰੀ ਸਿਕਿਉਰਿਟੀ ਵਾਪਸ ਲੈ ਲਈ ਜੀ, ਮੇਰਾ ਆਹ ਲੈ ਲਿਆ ਜੀ। ਯਾਰ ਤੁਸੀਂ ਕੀਤਾ ਕੀ ਹੈ? ਕਿਹੜੀ ਗੱਲ ਤੇ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਤੇ ਇਹ ਦੱਸੋ। ਜੇ ਸਾਨੂੰ ਨਹੀਂ ਮਿਲੀ, ਜਿਨ੍ਹਾਂ ਦੇ ਪਰਿਵਾਰ ਦੇ ਤਿੰਨ ਜੀ ਸ਼ਹੀਦ ਹੋਏ, ਸਾਨੂੰ ਤਾਂ ਕਿਸੇ ਨੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ ਸਿਕਿਉਰਿਟੀ ਚਾਹੀਦੀ। ਪੰਜਾਬ 'ਚ ਏਦਾਂ ਵਿਚਾਰੇ ਜ਼ਿਆਦਾ ਲੋਕ ਮਰ ਗਏ ਉਦੋਂ, ਮੁੰਡੇ ਕਿੰਨੇ ਮਰ ਗਏ ਉਦੋਂ, ਕਿਸੇ ਨੂੰ ਕੋਈ ਸਿਕਿਉਰਿਟੀ ਨਹੀਂ ਮਿਲੀ। ਬਿਨਾਂ ਕਿਸੇ ਗੱਲ ਤੋਂ ਦਿੱਤੀ ਗਈ ਸਿਕਿਉਰਿਟੀ ਜਿਹੜੀ ਆ ਉਹ ਵਾਪਸ ਲਈ। ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲੈਣੀ ਚਾਹੀਦੀ, ਮਤਲਬ ਇਹ ਲੇਟ ਲਈ ਵਾਪਸ। ਦੂਜੀ ਗੱਲ, ਜੋ ਤੁਸੀਂ ਯਾਰ ਸੋਸ਼ਲ ਮੀਡੀਆ ਤੇ ਬੈਠ ਕੇ ਮੁੱਛਾਂ ਤੇ ਹੱਥ ਫੇਰਦੇ ਹੋ ਕਿ ਮੈਂ ਬੜਾ ਯੋਧਾ ਜੀ, ਤੇ ਸਰ ਯੋਧੇ ਹੋ ਤੇ ਫਿਰ ਉਹ ਮੈਦਾਨ ਚ ਆਓ। ਅਸੀਂ ਵੀ ਲੜਦੇ ਰਹੇ ਸਾਰੀ ਬਿਨਾਂ ਬਿਨਾਂ ਗਨਮੈਨਾਂ ਤੋਂ ਲੜੇ ਆ। ਤੁਸੀਂ ਤੇ ਜਦੋਂ ਦੇ ਸਿਆਸਤ ਚ ਆਏ ਹੋ, ਤੁਹਾਡੇ ਕੋਲ ਵੀਆਈਪੀ ਕਲਚਰ, ਵੀ ਵੀਆਈਪੀ, ਤੁਹਾਡਾ ਮਾਸੜ ਸੀਐਮ ਹੀ ਪੰਜਾਬ ਦਾ, ਤੁਹਾਡੇ ਕੋਲ ਗੱਡੀਆਂ ਸਰਕਾਰੀ, ਬੁਲਟ ਪ੍ਰੂਫ ਗੱਡੀਆਂ, ਗਨਮੈਨ ਵਾਧੂ। ਤੁਸੀਂ ਤੇ ਇਹਨਾਂ ਦੇ ਸਿਰ ਤੇ ਸਰ ਸਿਆਸਤ ਕੀਤੀ। ਅਸੀਂ ਖਾਲੀ ਹੱਥੀਂ ਸਿਆਸਤ ਕਰਕੇ ਇੱਥੋਂ ਤੱਕ ਆਏ ਔਰ ਲੜ ਕੇ ਆਏ, ਲਿਫ ਕੇ ਨਹੀਂ ਆਏ। ਸੋ ਜੇ ਇਹ ਤੁਸੀਂ ਏਦਾਂ ਕੋਈ ਰੌਲਾ ਪਾਉਣ ਦੀ ਲੋੜ ਨਹੀਂ, ਸਗੋਂ ਮੈਦਾਨ ਚ ਆਓ ਯਾਰ, ਕੰਮ ਕਰੋ, ਆਓ ਨਾ ਤੁਸੀਂ ਜਿਹੜੀਆਂ ਫੇਸਬੁੱਕ ਤੇ ਬੈਠੇ ਮੁੱਛਾਂ ਤੇ ਹੱਥ ਫੇਰਦੇ ਹੋ ਤਾਂ ਮਜੀਠੇ ਆ ਕੇ ਫੇਰੋ, ਤੁਹਾਡਾ ਹਲਕਾ ਆ, ਫੇਰੋ ਨਾ। ਅਸੀਂ ਵੀ ਤਾਂ ਫਿਰਦੇ ਰਹੇ ਹਾਂ ਗਨਮੈਨਾਂ ਤੋਂ ਬਿਨਾਂ। ਮੈਂ ਤਾਂ ਹੁਣ ਵੀ ਮੈਨੂੰ ਕੱਲ ਇੱਕ ਬੰਦੇ ਨੇ ਕਿਹਾ, ਮੈਂ ਕਿਹਾ ਮੈਂ ਮੁੱਖ ਮੰਤਰੀ, ਮੈਂ ਤੇ ਮੁੱਖ ਮੰਤਰੀ ਨੂੰ ਕਹੂੰਗਾ ਜੇ ਤੁਹਾਨੂੰ ਲੱਗਦਾ ਸਾਡੀ ਵਾਪਸ ਲੈ ਲਓ, ਕੋਈ ਗੱਲ। ਅਸੀਂ ਬੜੇ ਦਲੇਰ ਬੰਦੇ ਆ ਯਾਰ, ਸਾਡੇ ਕੋਲ ਆਪਣੇ ਲਾਇਸੈਂਸ ਵੈਪਨ ਆ ਗਏ ਆ, ਅਸੀਂ ਆਪ ਲੜਨਾ ਜਾਣਦੇ ਆ। ਕੋਈ ਗੱਲ ਨਹੀਂ, ਲੜਾਂਗੇ। ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ, ਜਿਹੜਾ ਵੀ ਕੋਈ ਬੈਡ ਐਲੀਮੈਂਟ।
ਦੇ ਰਿਸ਼ਤੇਦਾਰ। What is this? ਤੁਸੀਂ ਕੀਤਾ ਕੀ ਆ? ਕਿੱਥੇ ਲੜਾਈ ਲੜੀ ਆ, ਦੱਸੋ ਜੀ? ਸਾਡੇ ਘਰਾਂ ਤੇ ਤਾਂ ਗੋਲੀਆਂ ਚੱਲਦੀਆਂ, ਸਾਡੇ ਪਰਿਵਾਰ ਦੇ ਜੀ ਮਰ ਗਏ ਯਾਰ, ਅਸੀਂ ਤਾਂ ਮੰਗੀ ਨਹੀਂ। ਤੁਸੀਂ ਉਦਾਂ ਹੀ ਰੌਲਾ ਪਾਈ ਜਾਂਦੇ ਹੋ ਕਦੀ ਤੁਸੀਂ। ਮੈਂ- ਮੈਨੂੰ ਤੇ ਇਹ ਚੀਜ਼ ਦੇਖੋ, ਇਹੀ ਪੋਲੀਟੀਕਲ ਬੰਦੇ ਆ ਸਰ, ਅਸੀਂ ਪੋਲਿਟਿਕਸ ਕਰਦੇ। ਜੇ ਅਸੀਂ ਮੁੱਛਾਂ ਤੇ ਹੱਥ ਫੇਰ ਕਰਕੇ ਲੋਕਾਂ ਨੂੰ ਦਿਖਾਵਾਂਗੇ, ਕਿਹੜੀ ਬਦਮਾਸ਼ੀ ਜਿਹੜੀ ਅਸੀਂ ਕਰਨੀ ਚਾਹੁੰਦੇ ਹਾਂ? ਅਸੀਂ ਫਿਰ ਇਹਨੂੰ ਚੰਗੇ ਬਦਮਾਸ਼ ਬਣ ਤੋਂ ਪੋਲੀਟੀਕਲ ਬੰਦੇ ਕੱਲ ਹੀ ਬਣੇ। ਅਸੀਂ ਤੇ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ, ਅਸੀਂ ਤੇ ਲੋਕਾਂ ਦੇ ਵਿੱਚ ਇੱਕ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ। ਅਸੀਂ ਜਾਂ ਸੋਸ਼ਲ ਮੀਡੀਆ ਤੇ, ਸਾਡੀ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਬੜੀਆਂ ਗੱਪਾਂ ਮਾਰੀਆਂ ਜਾਂਦੀਆਂ। ਕਈ ਲੀਡਰਾਂ ਨੂੰ ਵਹਿਮ ਆ ਕਿ ਸੋਸ਼ਲ ਮੀਡੀਆ ਤੇ ਸਾਨੂੰ ਲੀਡਰ ਬਣਾ ਦੇਣਾ। ਸੋਸ਼ਲ ਮੀਡੀਆ ਕਿਸੇ ਨੂੰ ਲੀਡਰ ਨਹੀਂ ਬਣਾਉਂਦਾ ਸਰ, ਲੋਕਾਂ 'ਚ ਜਾਓਗੇ ਤੇ ਲੀਡਰ ਬਣੋਗੇ।